ਸ਼੍ਰੀ ਹਰਮੰਦਰ ਸਾਹਿਬ ਵਿੱਚ ਸ਼ਰਧਾਲੂਆਂ ਦੀ ਜੇਬ ਤੇ ਹੱਥ ਸਾਫ਼ ਕਰਨ ਵਾਲੀਆਂ ਨੌ ਔਰਤ ਔਰਤਾਂ ਨੂੰ ਗ੍ਰਿਫਤਾਰ ਕੀਤਾ ਹੈ, ਕਾਬੂ ਕੀਤਾ ਗਿਆ ਹੈ, ਪੁਲਿਸ ਦੇ ਹਵਾਲੇ ਇਹਨਾਂ ਨੂੰ ਕਰ ਦਿੱਤਾ ਗਿਆ ਹੈ। ਨੌ ਮਹਿਲਾਵਾਂ ਦਾ ਇਹ ਗਿਰੋਹ ਜੋ ਕਿ ਸ਼ਰਧਾਲੂਆਂ ਦੀਆਂ ਜੇ ਸ਼ਰਧਾਲੂਆਂ ਦਾ ਸਮਾਨ ਚੋਰੀ ਕਰਦਾ ਸੀ। ਇਹਨਾਂ ਤੋਂ ਬਹੁਤ ਸਾਰੇ ਮੋਬਾਈਲ ਫੋਨ ਬਰਾਮਦ ਹੋਏ ਨੇ, ਕਈ ਬਹੁਤ ਸਾਰੇ ਮਹਿੰਗੇ ਕੱਪੜੇ, ਬੈਗਸ ਤੇ ਹੋਰ ਚੀਜ਼ਾਂ ਬਰਾਮਦ ਹੋਈਆਂ ਨੇ। ਸ਼ਰਧਾਲੂਆਂ ਦਾ ਸਮਾਨ ਚੋਰੀ ਕਰਦੀਆਂ ਸੀ ਇਹ ਔਰਤਾਂ ਤੇ ਸ਼੍ਰੀ ਹਰਮੰਦਰ ਸਾਹਿਬ ਦੇ ਹੀ ਆਸੇ-ਪਾਸੇ ਬਣੇ ਮਹਿੰਗੇ ਹੋਟਲਾਂ ਦੇ ਵਿੱਚ ਰਹਿੰਦੀਆਂ ਸੀ। ਕਿਸੇ ਨੂੰ ਸ਼ੱਕ ਨਾ ਹੋਵੇ ਇਸ ਲਈ ਮਹਿੰਗੇ ਕੱਪੜੇ ਪਾਉਂਦੀਆਂ ਸੀ। ਇਹਨਾਂ ਨੌ ਔਰਤਾਂ ਨੂੰ ਕਾਬੂ ਕੀਤਾ ਹੈ। ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਇਹਨਾਂ ਦੇ ਗਿਰੋਹ ਬਾਰੇ ਪਤਾ ਲਗਾਇਆ ਗਿਆ। ਪੁਲਿਸ ਨੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਵੱਲੋਂ, ਅਧਿਕਾਰੀਆਂ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ। ਫਿਲਹਾਲ ਥਾਣਾ ਗਲਿਆਰਾ ਦੇ ਹਵਾਲੇ ਇਹਨਾਂ ਔਰਤਾਂ ਨੂੰ ਕਰ ਦਿੱਤਾ ਹੈ। ਜਲਦੀ ਹੀ ਕੋਰਟ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਹੋਰ ਪੁੱਛਗਿੱਛ ਕੀਤੀ ਜਾਏਗੀ। ਐਸਜੀਪੀਸੀ ਤੇ ਪੁਲਿਸ ਵੱਲੋਂ ਚਲਾਏ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਔਰਤਾਂ ਨੂੰ ਕਾਬੂ ਕੀਤਾ ਗਿਆ ਹੈ।
ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਇਹਨਾਂ ਦੇ ਮੈਨੇਜਰ ਸਾਹਿਬ ਸੁਖਰਾਜ ਸਿੰਘ ਜੀ ਤੇ ਬਾਕੀ ਟਾਸਕ ਫੋਰਸ ਦੇ ਜਵਾਨਾਂ ਨੂੰ ਨਾਲ ਇਨਫੋਰਮੇਸ਼ਨ ਉਹਨਾਂ ਨਾਲ ਸਾਂਝੀ ਕੀਤੀ। ਉਹਨਾਂ ਨੇ ਇਨਫੋਰਮੇਸ਼ਨ ਸਾਂਝੀ ਕਰਨ ਤੋਂ ਬਾਅਦ ਅਸੀਂ ਇਹ ਨੌ ਮੈਂਬਰੀ ਗਰੋਹ ਜਿਹੜਾ ਉਹਨਾਂ ਨੂੰ ਕਾਬੂ ਕੀਤਾ। ਨੌ ਮੈਂਬਰੀ ਗਰੋਹ ਕਾਬੂ ਕਰਕੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਕਰੀਬ ਪੰਦਰਾਂ ਮੋਬਾਈਲ, ਚੋਰੀ ਕੀਤੇ ਪਰਸ ਤੇ ਬਾਕੀ ਜਿਹੜਾ ਹੈਗਾ ਕਰੀਬ ਦਸ ਹਜ਼ਾਰ ਰੁਪਈਆ ਨਗਦ ਚੋਰੀ ਕੀਤਾ ਜਿਹੜਾ ਇਹਨਾਂ ਕੋਲ ਬਰਾਮਦ ਕੀਤਾ ਗਿਆ।